PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਭਾਰਤੀ ਜਨਤਾ ਪਾਰਟੀ ਪੂਰੇ ਹੁਣ ਫੁੱਲ ਫਲੈਜ ਤੌਰ ਦੇ ਉੱਤੇ ਇਲੈਕਸ਼ਨ ਮੋਡ ਦੇ ਵਿੱਚ ਦਿਖਾਈ ਦੇ ਰਹੀ ਹੈ। ਹਾਲਾਂਕਿ ਕਰੀਬ-ਕਰੀਬ ਇੱਕ ਸਾਲ ਦਾ ਵਕਫਾ ਹਲੇ ਪਿਆ ਵਾ ਪੰਜਾਬ ਵਿਧਾਨ ਸਭਾ ਚੋਣਾਂ ਦਾ, ਜੋ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅਗਲੇ ਸਾਲ ਹੋਣੀਆਂ ਨੇ, ਲੇਕਿਨ ਉਸ ਤੋਂ ਪਹਿਲਾਂ ਵੀ ਨਵੇਂ ਸਾਲ ਦੀ ਸ਼ੁਰੂਆਤ ਵਿੱਚ ਹੀ BJP ਨੇ ਆਪਣੀ ਤਿਆਰੀ ਕਿਵੇਂ ਖਿੱਚੀ ਹੈ, ਉਹ ਤੁਹਾਨੂੰ ਦਿਖਾਉਂਦੇ ਹਾਂ। BJP ਹੋਰਨਾਂ ਪਾਰਟੀਆਂ ਦੇ ਬੰਦੇ ਪੱਟ ਰਹੀ ਹੈ ਜਾਂ ਫਿਰ ਉਹ ਬੰਦੇ ਖੁਦ ਹੋਰਨਾਂ ਪਾਰਟੀਆਂ ਨੂੰ ਛੱਡ ਕੇ BJP 'ਚ ਸ਼ਾਮਿਲ ਹੋ ਰਹੇ ਨੇ, ਉਹਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ। ਔਰ ਚਾਰ ਨਾਮੀ ਚਿਹਰੇ ਅੱਜ ਭਾਜਪਾ ਦੇ ਵਿੱਚ ਸ਼ਾਮਿਲ ਹੋਏ ਨੇ ਔਰ ਇਹਨਾਂ ਖਿਡਾਰੀਆਂ ਦੇ ਦਮ ਦੇ ਉੱਤੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਕਮਲ ਖਿੜਾਉਣ ਦੇ ਸੁਪਨੇ ਦੇਖ ਰਹੀ ਹੈ। ਹਾਲਾਂਕਿ ਰਾਹ ਬਹੁਤ ਮੁਸ਼ਕਿਲ ਹੈ, ਕਿਉਂਕਿ ਇਹ ਉਹ ਖਿਡਾਰੀ ਨੇ ਜਾਂ ਫਿਰ ਆਪਾਂ ਕਹਿ ਦਈਏ ਉਹ ਚੱਲੇ ਹੋਏ ਕਾਰਤੂਸ ਨੇ ਜਿਹੜੇ ਕਿ ਆਪੋ ਆਪਣੇ ਸਮੇਂ ਦੇ ਵਿੱਚ ਭਾਵੇਂ ਮਹਾਰਥੀ ਹੋਣ, ਲੇਕਿਨ ਪਿਛਲੇ ਕੁਝ ਸਮੇਂ ਤੋਂ ਲੈ ਕੇ ਇਹ ਸਿਰਫ ਫੋਕੀਆਂ ਫੁੱਲਝੜੀਆਂ ਵਾਂਗ ਹੀ ਇਲੈਕਸ਼ਨਾਂ ਦੇ ਵਿੱਚ ਆਪਣਾ ਜੋ ਰਿਜ਼ਲਟ ਦੇ ਰਹੇ ਸੀ। ਹੁਣ ਕਿਹੜੇ-ਕਿਹੜੇ ਲੋਕ, ਕਿਹੜੇ-ਕਿਹੜੇ ਜੋ ਨਾਮੀ ਚਿਹਰੇ ਨੇ ਜੋ BJP ਦੇ ਵਿੱਚ ਸ਼ਾਮਿਲ ਹੋਏ ਨੇ, ਤੁਹਾਨੂੰ ਇੱਕ ਵਾਰ ਉਹਨਾਂ ਦੇ ਬਾਰੇ ਵੀ ਜਾਣਕਾਰੀ ਦੇ ਦਿੰਦੇ ਆ। jagmeet brar, charanjit brar, Ripjeet brar ਤੇ ਓਂਕਾਰ ਸਿੰਘ, ਇਹ ਚਾਰ ਚਿਹਰੇ ਨੇ ਜਿਨ੍ਹਾਂ ਨੂੰ ਭਾਜਪਾ ਦੇ ਵਿੱਚ ਅੱਜ ਸ਼ਾਮਿਲ ਕੀਤਾ ਗਿਆ ਹੈ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਮੌਕੇ ਦੇ ਉੱਤੇ ਮੌਜੂਦ ਸੀਗੇ। ਇਸ ਤੋਂ ਇਲਾਵਾ ਭਾਜਪਾ ਦੀ ਲੀਡਰਸ਼ਿਪ ਮੌਕੇ ਦੇ ਉੱਤੇ ਮੌਜੂਦ ਸੀ। ਔਰ ਜਿਹੜੇ ਖਿਡਾ ਜਿਹੜੇ ਖਿਡਾਰੀ ਜਿਨ੍ਹਾਂ ਨੂੰ ਆਪਾਂ ਕਹਿ ਰਹੇ ਹਾਂ ਕਿ ਜਿਨ੍ਹਾਂ ਦੇ ਦਮ ਦੇ ਉੱਤੇ ਚੋਣ ਅਖਾੜੇ ਦੇ ਵਿੱਚ BJP ਦਮ ਭਰ ਰਹੀ ਹੈ ਕਿ ਉਤਰੇਗੀ ਦੋ ਹਜ਼ਾਰ ਸਤਾਈ ਦੇ ਵਿੱਚ, ਤੇ ਉਹਨਾਂ ਦਾ ਥੋੜਾ ਜੋ ਸਿਆਸੀ ਇਤਿਹਾਸ ਰਿਹਾ, ਆਪਾਂ ਉਹਦੇ ਬਾਰੇ ਵੀ ਗੱਲ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ jagmeet brar ਬਾਰੇ ਗੱਲ ਕਰ ਲੈਂਦੇ ਹਾਂ। ਜੇਕਰ ਆਪਾਂ ਇਹ jagmeet brar ਦੇ ਸਿਆਸੀ ਪੂਰੇ ਕਰੀਅਰ ਦੀ ਸਭ ਤੋਂ ਵੱਡੀ ਉਪਲਬਧੀ ਦੇਖੀ ਜਾਵੇ ਤਾਂ ਇਹੀ ਹੈ ਕਿ ਉਹਨਾਂ ਨੇ ਅੱਜ ਤੱਕ ਇੱਕ ਬਹੁਤ ਵੱਡਾ ਇਲੈਕਸ਼ਨ ਜਿੱਤਿਆ ਜਿੱਤਿਆ ਜਿਹਦੇ ਵਿੱਚ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਹਰਾਇਆ ਸੀ। ਇਹ ਜਗਮੀਤ ਸਿੰਘ ਬਰਾੜ ਦੀ ਹੁਣ ਤੱਕ ਦੀ ਸਭ ਤੋਂ ਵੱਡੀ ਉਪਲਬਧੀ ਹੈ। ਉਸ ਤੋਂ ਬਾਅਦ ਉਹ ਕੋਈ ਖਾਸਾ ਬਹੁਤ ਵੱਡਾ ਪ੍ਰਦਰਸ਼ਨ ਨਹੀਂ ਕਰ ਸਕੇ। ਉਸ ਤੋਂ ਬਾਅਦ ਹਾਲਾਂਕਿ ਜਿੱਡਾ ਵੱਡਾ ਉਹਨਾਂ ਦਾ ਕੱਦ ਹੋਣਾ ਚਾਹੀਦਾ ਸੀ, ਉਹ ਨਹੀਂ ਹੋ ਸਕਿਆ। ਉਹਨਾਂ ਦਾ ਸਿਆਸੀ ਕਰੀਅਰ ਹਮੇਸ਼ਾ ਡਾਮਾਡੋਲ ਹੀ ਰਿਹਾ। jagmeet brar ਪਹਿਲਾਂ ਤਾਂ ਕਾਂਗਰਸ ਦੇ ਵਿੱਚ ਸੀਗੇ ਜਦੋਂ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਹਰਾਇਆ ਸੀ। ਉਸ ਤੋਂ ਬਾਅਦ ਜਦੋਂ ਕਾਂਗਰਸ ਟੁੱਟੀ, ਕਾਂਗਰਸ ਇੰਦਰਾ ਬਣ ਗਈ ਸੀ, ਤਾਂ ਉਸ ਦੇ ਵਿੱਚ ਵੀ ਉਹਨਾਂ ਨੇ ਆਪਣੀ ਕਿਸਮਤ ਆਜ਼ਮਾਈ। ਉਸ ਤੋਂ ਬਾਅਦ ਉਹਨਾਂ ਨੇ ਤ੍ਰਿਣਮੂਲ ਕਾਂਗਰਸ ਦੇ ਵਿੱਚ ਵੀ ਸ਼ਮੂਲੀਅਤ ਕੀਤੀ ਤੇ ਪੰਜਾਬ ਦੇ ਪ੍ਰਧਾਨ ਬਣੇ। ਉਸ ਤੋਂ ਬਾਅਦ ਉਹਨਾਂ ਨੇ ਕੁਝ ਆਜ਼ਾਦ ਜਾਂ ਫਿਰ ਹੋਰ ਪਾਰਟੀਆਂ ਦੇ ਨਾਲ ਵੀ ਪੱਲਾ ਫੜਨ ਦੀ ਕੋਸ਼ਿਸ਼ ਕੀਤੀ, ਲੇਕਿਨ ਉੱਥੇ ਵੀ ਉਹਨਾਂ ਦੀ ਦਾਲ ਨਹੀਂ ਗਲੀ। ਫਿਰ ਉਸ ਤੋਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਕੁਝ ਸਮਾਂ ਪਹਿਲਾਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋ ਗਏ ਸੀ। ਇਲੈਕਸ਼ਨ ਵੀ ਲੜਿਆ, ਸ਼ਾਇਦ ਮੌੜ ਤੋਂ ਇਲੈਕਸ਼ਨ ਵੀ ਲੜੇ ਸੀ jagmeet brar, ਤੇ ਉੱਥੋਂ ਇਲੈਕਸ਼ਨ ਹਾਰ ਗਏ ਸੀ। ਤੇ ਇੱਕ ਜਿੱਤ ਤੇ ਉਸ ਤੋਂ ਬਾਅਦ ਲਗਾਤਾਰ ਕਾਫੀ ਸਾਰੀਆਂ ਹਾਰਾਂ ਤੋਂ ਬਾਅਦ ਹੁਣ ਟੁੱਟੇ ਔਰ ਥੱਕੇ ਹੋਏ jagmeet brar ਨੇ ਨਵੀਂ ਪਾਰਟੀ ਦਾ ਪੱਲਾ ਫੜਿਆ, ਉਹ ਹੈ BJP ਪਾਰਟੀ। ਹੁਣ BJP ਦੇ ਵਿੱਚ ਉਹਨਾਂ ਨੂੰ ਟਿਕਟ ਮਿਲਦੀ ਹੈ, ਨਹੀਂ ਮਿਲਦੀ, ਜਾਂ ਫਿਰ ਕਿਸ ਤਰੀਕੇ ਦਾ ਪ੍ਰਦਰਸ਼ਨ ਰਹਿੰਦਾ ਹੈ, ਇਹ ਦੇਖਣ ਵਾਲਾ ਹੋਵੇਗਾ। ਦੂਸਰੇ ਨੰਬਰ ਤੇ ਆਪਾਂ ਗੱਲ ਕਰ ਲੈਂਦੇ ਹਾਂ charanjit brar ਦੀ। charanjit brar Shiromani Akali Dal ਦੇ ਲੀਡਰ ਸੀਗੇ।
ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਜਿਹੜਾ ਨਵਾਂ ਧੜਾ ਬਣ ਗਿਆ ਸੀਗਾ ਸ਼੍ਰੋਮਣੀ ਅਕਾਲੀ ਦਲ ਦਾ, ਉਹਦੇ ਵਿੱਚ ਹੀ ਚਲੇ ਗਏ ਸੀ। ਉਹਨਾਂ ਦਾ ਕਹਿਣਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਅਸਲੀ ਨਹੀਂ ਹੈ, ਜਿਸ ਤਰੀਕੇ ਦੇ ਕੰਮ ਕਰਨੇ ਚਾਹੀਦੇ ਸੀ ਨਹੀਂ ਕਰਨੇ ਚਾਹੀਦੇ ਸੀ। ਨਵਾਂ ਧੜਾ ਬਣਿਆ ਸ਼੍ਰੋਮਣੀ ਅਕਾਲੀ ਦਲ ਦਾ, ਉਹ ਕਹਿੰਦੇ ਕਿ ਨਹੀਂ, ਅਸੀਂ ਸ਼੍ਰੋਮਣੀ ਅਕਾਲੀ ਦਲ ਅਸਲੀ ਹਾਂ, ਅਸੀਂ ਚਲਾਵਾਂਗੇ ਪੰਜਾਬ ਦੀ ਰਾਜਨੀਤੀ ਨੂੰ ਔਰ ਸਹੀ ਢੰਗ ਨਾਲ ਚਲਾਵਾਂਗੇ। ਲੇਕਿਨ ਰਾਜਨੀਤੀ ਚਲਾਣੀ ਤਾਂ ਕੀ ਸੀ, ਰਾਜਨੀਤੀ ਦਾ ਟੈਸਟ ਤਾਂ ਕੀ ਦੇਣਾ ਸੀ, ਉਸ ਟੈਸਟ ਤੋਂ ਪਹਿਲਾਂ ਹੀ ਉਹ ਜਿਹੜਾ ਨਵਾਂ ਧੜਾ ਬਣਿਆ ਸੀ ਸ਼੍ਰੋਮਣੀ ਅਕਾਲੀ ਦਲ ਦਾ, ਉਹ ਖੇਰੂ ਖੇਰੂ ਹੁੰਦਾ ਹੋਇਆ ਦਿਖਾਈ ਦੇ ਰਿਹਾ ਤੇ ਉਹਨਾਂ ਦਾ ਇੱਕ ਪਿਆਦਾ ਹੁਣ ਟੁੱਟ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਚਲਾ ਗਿਆ। ਤੀਸਰਾ ਨਾਮ ਹੈ ਰਿਪਜੀਤ ਬਰਾੜ। ਰਿਪਜੀਤ ਬਰਾੜ ਕਾਂਗਰਸ ਪਾਰਟੀ ਦੇ ਲੀਡਰ ਨੇ। ਕਾਂਗਰਸ ਪਾਰਟੀ ਦੀ ਟਿਕਟ ਦੇ ਉੱਤੋਂ ਹੀ ਉਹ ਇੱਕ ਵਾਰ ਇਲੈਕਸ਼ਨ ਵੀ ਜਿੱਤ ਚੁੱਕੇ ਨੇ ਕੋਟਕਪੁਰਾ ਤੋਂ। ਕੋਟਕਪੁਰਾ ਦੀ ਸਿਆਸਤ ਵਿੱਚ ਕਾਫੀ ਜ਼ਿਆਦਾ ਸਰਗਰਮ ਰਹੇ ਨੇ, ਲੇਕਿਨ ਸ਼ਾਇਦ ਉਹ ਦੋ ਹਜ਼ਾਰ ਸੱਤ ਜਾਂ ਦੋ ਹਜ਼ਾਰ ਬਾਰਾਂ ਦੀਆਂ ਇਲੈਕਸ਼ਨ ਸੀਗੀਆਂ, ਉਹ ਇਲੈਕਸ਼ਨ ਉਹ ਜਿੱਤੇ ਜ਼ਰੂਰ ਸੀਗੇ ਕੋਟਕਪੁਰਾ ਤੋਂ। ਉਸ ਤੋਂ ਬਾਅਦ ਉਹਨਾਂ ਦੀ ਵੀ ਜੋ ਸਿਆਸੀ ਦਾਲ ਹੈ ਉਹ ਨਹੀਂ ਗਲੀ। ਇੱਕ ਤਰੀਕੇ ਦੇ ਨਾਲ ਕਹਿ ਲਈਏ ਲਗਾਤਾਰ ਉਸ ਤੋਂ ਬਾਅਦ ਉਹਨਾਂ ਦਾ ਜੋ ਸਿਆਸੀ ਕਰੀਅਰ ਸੀ ਉਹ ਸਟਰਗਲਿੰਗ ਸਟਰਗਲਿੰਗ ਵਾਲਾ ਰਿਹਾ। ਭਾਵੇਂ ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਵੀ ਰਹੀ, ਲੇਕਿਨ ਬਾਵਜੂਦ ਇਸ ਦੇ ਉਹ ਕੁਝ ਖਾਸ ਪ੍ਰਦਰਸ਼ਨ ਨਾ ਤਾਂ ਕਰ ਸਕੇ, ਨਾ ਹੀ ਆਪਣੀ ਕੋਈ ਪੈਠ ਜਮਾ ਸਕੇ। ਤੇ ਹੁਣ ਉਹਨਾਂ ਨੇ ਵੀ ਸੋਚਿਆ ਕਿ ਜਦੋਂ ਕਾਂਗਰਸ ਦੇ ਵਿੱਚ ਉਹਨਾਂ ਦੀ ਦਾਲ ਨਹੀਂ ਗਲ ਰਹੀ, ਚਲੋ ਇੱਕ ਨਵੀਂ ਪਾਰਟੀ ਦਾ ਰੁਖ ਕਰਦੇ ਹਾਂ, ਤੇ ਉਹ ਨਵੀਂ ਪਾਰਟੀ ਦਾ ਨਾਮ ਹੈ ਭਾਰਤੀ ਜਨਤਾ ਪਾਰਟੀ। ਤੇ ਚੌਥਾ ਨਾਮ ਹੈ ਓਂਕਾਰ ਸਿੰਘ। ਓਂਕਾਰ ਸਿੰਘ ਦੀ ਇੱਕੋ ਇੱਕ ਜੇਕਰ ਆਪਾਂ ਉਪਲਬਧੀ ਕਹੀਏ ਜਾਂ ਫਿਰ ਛੋਟੀ ਜਿਹੀ ਉਪਲਬਧੀ ਕਹੀਏ, ਉਹ ਇਹ ਹੈ ਕਿ ਉਹ ਚੀਫ ਮਿਨਿਸਟਰ ਭਗਵੰਤ ਮਾਨ ਦੇ ਓ ਐਸ ਡੀ ਰਹੇ ਨੇ, ਜਿਨ੍ਹਾਂ ਨੂੰ ਪਿਛਲੇ ਸਾਲ ਓ ਐਸ ਡੀ ਅਹੁਦੇ ਤੋਂ ਵੀ ਹਟਾ ਦਿੱਤਾ ਗਿਆ ਸੀ। ਔਰ ਦੱਸਿਆ ਜਾਂਦਾ ਕਿ ਕਿਉਂਕਿ ਸੰਗਰੂਰ ਇਲਾਕੇ ਦੇ ਰਹਿਣ ਵਾਲੇ ਨੇ, ਭਗਵੰਤ ਮਾਨ ਦੇ ਨਾਲ ਕੁਝ ਇਹਨਾਂ ਦੀਆਂ ਨਜ਼ਦੀਕੀਆਂ ਵੀ ਸੀ, ਪਰ ਇਹ ਇੱਕ ਐਸੀਆਂ ਨਜ਼ਦੀਕੀ ਹੈ ਕਿ ਉਹਨਾਂ ਨੂੰ ਓ ਐਸ ਡੀ ਦੇ ਅਹੁਦੇ ਤੋਂ ਹੀ ਲਾਹ ਦਿੱਤਾ ਗਿਆ। ਹੁਣ ਉਹ ਭਗਵੰਤ ਮਾਨ ਦੀ ਰਜ਼ਾਮੰਦੀ ਨਾਲ ਲਾਹਿਆ ਗਿਆ ਜਾਂ ਫਿਰ ਜੋ ਕੁਝ ਉਥਲ-ਪੁਥਲ ਹੋਈ ਸੀ, ਦੱਸਿਆ ਸੀ ਕਿ ਦਿੱਲੀ ਤੋਂ ਕੁਝ ਲੋਕ ਆ ਰਹੇ ਨੇ ਜੋ ਕਿ ਭਗਵੰਤ ਮਾਨ ਦੀ ਪੂਰੀ ਟੀਮ ਦੇ ਉੱਤੇ ਨਜ਼ਰ ਬਣਾਏ ਹੋਏ ਨੇ, ਜਾਂ ਫਿਰ ਉਹਨਾਂ ਨੇ ਹਟਾਇਆ ਸੀ, ਇਹ ਇੱਕ ਵੱਖਰਾ ਚਰਚਾ ਦਾ ਵਿਸ਼ਾ ਹੈ। ਤਾਂ ਓਂਕਾਰ ਸਿੰਘ ਚੌਥੇ ਉਹ ਮੈਂਬਰ ਸੀ ਜੋ ਕਿ BJP ਸ਼ਾਮਿਲ ਹੋਏ ਨੇ। ਕਿਹਾ ਤਾਂ ਜਾਂਦਾ, ਕੁਝ ਲੋਕ ਕਹਿ ਰਹੇ ਨੇ ਕਿ aam aadmi party ਨੂੰ ਵੱਡਾ ਝਟਕਾ ਹੈ ਜਾਂ ਫਿਰ ਭਗਵੰਤ ਮਾਨ ਨੂੰ ਵੱਡਾ ਝਟਕਾ ਹੈ। ਝਟਕਾ ਝਟਕਾ ਕੋਈ ਨਹੀਂ, ਸੰਗਰੂਰ ਤੋਂ ਇਲਾਵਾ ਜੇਕਰ ਤੁਸੀਂ ਧੂਰੀ ਵਾਲੇ ਪਾਸੇ ਵੀ ਚੱਲ ਜਾਓ, ਸ਼ਾਇਦ ਲੱਗਦਾ ਨਹੀਂ ਉਹਨਾਂ ਨੂੰ ਕੋਈ ਬਾਹਲੀ ਜਾਣ ਪਛਾਣ ਉਹਨਾਂ ਦੀ ਹੁੰਦੀ ਹੋਊਗੀ। ਤਾਂ ਇਸ ਤਰੀਕੇ ਦੇ ਨਾਲ ਇਹ ਚਾਰ ਉਹ ਪਿਆਦੇ ਨੇ ਜਿਨ੍ਹਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਆਪਣਾ ਦਮ ਭਰ ਰਹੀ ਹੈ ਕਿ ਅਸੀਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਇੱਕ ਆਪਣਾ ਵੱਖਰੀ ਹੀ ਕਿਸਮਤ ਅਜ਼ਮਾਨ ਜਾ ਰਹੇ ਹਾਂ ਔਰ ਭਾਜਪਾ ਦੀ ਕੀ ਕਿਸਮਤ ਚਮਕੇਗੀ, ਇਸੇ ਲਈ ਅਸੀਂ ਸਵਾਲ ਵੀ ਪੁੱਛ ਰਹੇ ਹਾਂ। ਔਰ ਇਹ ਚਾਰੇ ਤਸਵੀਰਾਂ ਦੇ ਤੁਹਾਨੂੰ ਅਸੀਂ ਆਹ ਚਾਰੇ ਲੀਡਰਾਂ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਜੋ ਕਿ ਕੁਝ ਸਮਾਂ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਨੇ। ਸੁਨੀਲ ਕੁਮਾਰ ਜਾਖੜ ਮੌਕੇ ਦੇ ਉੱਤੇ ਮੌਜੂਦ ਨੇ, ਨਾਇਬ ਸੈਣੀ ਮੌਕੇ ਦੇ ਉੱਤੇ ਖੜੇ ਨੇ, ਉਹ ਵੀ ਜਿਨ੍ਹਾਂ ਨੇ ਪਾਰਟੀ ਦੇ ਵਿੱਚ ਸ਼ਾਮਿਲ ਕਰਾਇਆ। ਭਾਜਪਾ ਦੀ ਹੋਰ ਵਿਨੀਤ ਜੋਸ਼ੀ ਖੜੇ ਨੇ, ਇਸ ਤੋਂ ਇਲਾਵਾ ਰਵਨੀਤ ਬਿੱਟੂ ਨੇ, ਤੇ ਇਹ ਤਮਾਮ ਜੋ BJP ਦੀ ਲੀਡਰਸ਼ਿਪ ਹੈ ਜਿਨ੍ਹਾਂ ਦਾ ਪੰਜਾਬ ਦੇ ਨਾਲ ਸੰਬੰਧ ਹੈ ਉਹ ਖੜੀ ਹੈ। ਤੇ ਕਿਸ ਤਰੀਕੇ ਦੇ ਨਾਲ ਉਹਨਾਂ ਨੇ jagmeet brar ਨੂੰ ਸਭ ਤੋਂ ਪਹਿਲਾਂ ਦੇਖੋ ਗਲ ਦੇ ਵਿੱਚ ਪੱਟੀ ਪਾ ਕੇ, ਜੋ BJP ਦਾ ਆਪਣਾ ਪੱਟਾ ਹੁੰਦਾ ਉਹ ਪਾ ਕੇ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਿਲ ਕਰਾਇਆ। ਇਹ ਤਸਵੀਰਾਂ ਤੁਸੀਂ ਇਸ ਵਕਤ jagmeet brar ਦੀਆਂ ਦੇਖ ਰਹੇ ਹੋ ਜੋ ਕਿ ਕਿਸੇ ਵਕਤ ਵੇਲੇ ਕਾਂਗਰਸ ਪਾਰਟੀ ਦੇ ਧੁਰੰਧਰ ਖਿਡਾਰੀ ਹੁੰਦੇ ਸੀ। ਆਹ ਦੂਸਰਾ ਚਿਹਰਾ ਤੁਸੀਂ ਦੇਖ ਰਹੇ ਹੋ, ਇਹ ਨੇ ਰਿਪਜੀਤ ਬਰਾੜ ਜੋ ਕਿ ਕੋਟਕਪੁਰਾ ਤੋਂ ਐਮਐਲਏ ਰਹਿ ਚੁੱਕੇ ਨੇ ਕਾਂਗਰਸ ਪਾਰਟੀ ਦੀ ਟਿਕਟ ਤੇ, ਉਹ ਸ਼ਾਮਿਲ ਹੋਏ ਨੇ। ਤੀਸਰੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਹੈਗੀਆਂ ਨੇ ਜੀ ਓਂਕਾਰ ਸਿੰਘ ਦੀਆਂ।
ਓਂਕਾਰ ਸਿੰਘ ਨੇ, ਇਹ ਹੈਗੇ ਨੇ charanjit brar, ਜੋ ਕਿ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀਗੇ, ਫਿਰ ਨਵਾਂ ਧੜਾ ਅਕਾਲੀ ਦਲ ਦਾ ਬਣਿਆ ਤੇ ਉਸ ਤੋਂ ਬਾਅਦ ਹੁਣ ਇਹਨਾਂ ਨੂੰ ਸ਼ਾਮਿਲ ਕਰ ਲਿੱਤਾ ਗਿਆ ਹੈ bjp ਦੇ ਵਿੱਚ। ਤੇ ਇਹ ਚੌਥਾ ਚਿਹਰਾ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਨੇ ਇਹ ਜਿਹੜੇ ਨੇ ਇਹ ਹੈਗੇ ਨੇ ਜੀ ਰਿਪ, ਇਹ ਹੈਗੇ ਨੇ ਓਂਕਾਰ ਸਿੰਘ, ਓਐਸਡੀ ਰਹੇ ਨੇ ਇਹ ਸੀਐਮ ਭਗਵੰਤ ਮਾਨ ਦੇ। ਹੁਣ ਇਹ ਚਾਰੇ ਨਵੇਂ ਖਿਡਾਰੀ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਪੰਜਾਬ bjp ਦੀ ਕਿਸਮਤ ਬਦਲਦੇ ਨੇ, ਇਹ ਹੁਣ ਦੇਖਣਾ ਬੜਾ ਹੀ ਦਿਲਚਸਪ ਹੋਵੇਗਾ। ਔਰ ਵੈਸੇ ਵੀ ਕੋਲ ਆਪਾਂ ਕਹਿ ਲਈਏ ਕਿ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਦਿਨ ਬਾਕੀ ਨੇ, ਫਿਰ ਪੂਰੇ ਤਰੀਕੇ ਦੇ ਨਾਲ ਇੱਕ ਪੰਜਾਬ ਨੂੰ ਕੀ ਨਵੀਂ ਕੋਈ ਪਾਰਟੀ ਆ ਕੇ ਇਹਦੇ ਉੱਤੇ ਕਾਬਜ ਹੁੰਦੀ ਹੈ ਜਾਂ ਫਿਰ aam aadmi party ਆਪਣਾ ਪ੍ਰਦਰਸ਼ਨ ਦੁਹਰਾਉਂਦੀ ਹੈ, ਇਹਦੇ ਉੱਤੇ ਨਜ਼ਰਾਂ ਬਣੀਆਂ ਰਹਿਣਗੀਆਂ। ਲੇਕਿਨ ਮੁਕਾਬਲਾ ਜ਼ਬਰਦਸਤ ਹੋਵੇਗਾ, ਟੱਕਰ ਦਾ ਹੋਵੇਗਾ, ਕਿਉਂਕਿ bjp ਵੀ ਕਹਿ ਚੁੱਕੀ ਹੈ ਕਿ ਅਸੀਂ ਇੱਕ ਸੌ ਸਤਾਰਾਂ ਦੀ ਇੱਕ ਸੌ ਸਤਾਰਾਂ ਵੱਖਰੀਆਂ ਸੀਟਾਂ ਦੇ ਉੱਤੇ ਆਪਣੇ ਦਮ ਦੇ ਉੱਤੇ ਇਲੈਕਸ਼ਨ ਲੜਾਂਗੇ, ਔਰ ਜਿਨ੍ਹਾਂ ਦੇ ਨਾਲ ਪਹਿਲਾਂ ਭਾਈਵਾਲ ਰਹਿ ਚੁੱਕੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ, ਤਾਂ ਅਕਾਲੀ ਦਲ ਵੀ ਆਪਣਾ ਹੁੰਗਾ ਹੰਕਾਰਾ ਭਰ ਰਹੀ ਹੈ, ਸ਼ੰਖਨਾਦ ਕੀਤਾ ਹੋਇਆ, ਜੋ ਆਪਣੀਆਂ ਰਣਨੀਤੀਆਂ ਸਾਰੀਆਂ ਹੀ ਪਾਰਟੀਆਂ ਵੱਲੋਂ ਘੜੀਆਂ ਜਾ ਰਹੀਆਂ ਨੇ, ਔਰ ਰਣਨੀਤੀਆਂ ਦਾ ਰਿਜ਼ਲਟ ਕੀ ਆਂਦਾ ਦੋ ਹਜ਼ਾਰ ਸਤਾਈ ਦੇ ਇਹ ਅਪ੍ਰੈਲ ਤੱਕ ਇਹ ਸਭ ਕੁਝ ਕਲੀਅਰ ਹੋ ਜਾਣਾ ਹੈ।